ਦੇਖੋ ਗੱਲ ਇਹ ਆ ਵੀ ਖੜਗੇ ਸਾਹਿਬ ਕੀ ਕਰਨ ਵਿਚਾਰੇ ਪਾਰਟੀ ਦੇ ਪ੍ਰਧਾਨ ਨੇ ਪੱਪੂ ਜੀ ਨੂੰ ਡਿਫੈਂਡ ਕਰਨਾ ਪੈਂਦਾ ਬਾਰ-ਬਾਰ ਕੀ ਕਰਨ ਹੋਰ ਵਿਚਾਰੇ ਪਹਿਲਾਂ ਨਹੀਂ ਬੋਲੇ ਸੀ ਜਦੋਂ ਕੱਲ ਉਤਰੇ ਆ راہુલ ਗਾਂਧੀ ਜੀ ਐਲਾਸ ਪੱਪੂ ਜੀ ਤੇ ਜਦੋਂ ਆ ਕੇ ਉਹਨਾਂ ਨੇ ਇਹ ਵਾਰਨਿੰਗ ਜਾਰੀ ਕਰਤੀ ਹੁਣ ਮੈਨੂੰ ਮੈਂ ਇਹ ਤੁਹਾਡੇ ਰਾਹੀਂ ਪੁੱਛਣਾ ਚਾਹਨਾ ਸਾਡੇ ਸਤਕਾਰਯੋਗ ਜਿਹੜੇ ਬਹੁਤ ਸੀਨੀਅਰ ਦੇਸ਼ ਦੇ ਲੀਡਰਾਂ ਚੋਂ ਇੱਕ ਨੇ ਖੜਗੇ ਸਾਹਿਬ ਖੜਗੇ ਸਾਹਿਬ ਆਪਣੇ ਦਿਲ ਤੇ ਹੱਥਰ ਕੇ ਜਾਂ ਚਲੋ ਐਂ ਕਰੋ ਕਿਸੇ ਕਾਂਗਰਸੀ ਨੂੰ ਜਿਹੜਾ ਕੋਈ ਸਿੱਖ ਕਾਂਗਰਸੀ ਆ ਜਾਂ ਪੰਜਾਬੀ ਜਾਂ ਜਿਹੜੇ ਨੇ ਵੀ ਕੜਾ ਪਾਉਂਦਾ ਹੈ ਕੋਈ ਤੁਸੀਂ ਕਿਸੇ ਵੀ ਮੈਂ ਇੱਕ ਪਹਿਲਾਂ ਮੈਂ ਇਹ ਗੱਲ ਸਪਸ਼ਟ ਕਰਦਾ ਮੈਂ ਐਜ਼ ਏ ਨਾ ਮੰਤਰੀ ਗੱਲ ਕਰ ਰਿਹਾ ਨਾ ਮੈਂ ਐਜ਼ ਏ ਭਾਜਪਾ ਦਾ ਮੈਂਬਰ ਗੱਲ ਕਰ ਰਹੇ ਆ ਨਾ ਮੈਂ ਕੋਈ ਪੋਲਿਟਿਕਲ ਤੌਰ ਤੇ ਗੱਲ ਕਰ ਰਹੇ ਆ ਮੈਂ ਗੱਲ ਅੱਜ ਜੇ ਕਰ ਰਿਹਾ ਐਜ਼ ਏ ਇੱਕ ਪੰਜਾਬੀ ਤੇ ਸਿੱਖ ਹੋਣ ਨਾਤੇ ਗੱਲ ਕਰ ਰਿਹਾ ਮੈਂ ਉਹ ਦਰਦ ਬਿਆਨ ਕਰਨ ਲੱਗਿਆ ਕਿਉਂਕਿ ਅਸੀਂ ਇਸ ਬਹੁਤ ਸਹਿ ਲਿਆ ਯਾਰ ਅਸੀਂ ਬਹੁਤ ਬਹੁਤ ਅਸੀਂ ਔਖੇ ਆ ਸਾਨੂੰ ਪਤਾ ਸਾਡੇ ਪੰਜਾਬ ਚ ਕੀ ਹਾਲਾਤ ਨੇ ਬਣੇ ਹੋਏ ਕਿਸ ਕਠਿਨਾਈਆਂ ਚੋਂ ਅਸੀਂ ਪੰਜਾਬ ਲੰਘ ਰਿਹਾ ਆਏ ਯਾਰ ਰੱਬ ਦੇ ਵਾਸਤੇ ਸਾਨੂੰ ਸਾਨੂੰ ਰਹਿਣ ਦੋ ਸਾਨੂੰ ਆਪਣੇ ਆਪਣੇ ਸਾਨੂੰ ਰਹਿਮ ਕਰੋ ਸਾਡੇ ਤੇ ਤੇ ਖੜਗੇ ਸਾਹਿਬ ਤੁਸੀਂ ਇਹ ਦੱਸੋ ਵੀ ਕੋਈ ਤੁਹਾਨੂੰ ਸਿੱਖ ਆ ਕੇ ਕੈਦ ਵੀ ਜਾਂ ਤੁਸੀਂ ਮੂਰੇ মিডিਆ ਦੇ ਲੈ ਆਓ ਜੇ ਤੁਸੀਂ ਕਹਿ ਦੋ ਆਪ ਤਾਂ ਵੀ ਮੰਨ ਜਾਗੇ ਵੀ ਹਾਂ ਦੇਸ਼ ਦੇ ਵਿੱਚ ਸਿੱਖਾਂ ਦੀਆਂ ਪੱਗਾਂ ਨੂੰ ਆਜ਼ਾਦਤ ਨਹੀਂ ਬੰਨਣ ਦੀ ਕੜਾ ਬੰਨ ਪਾਉਣ ਦੀ ਆਜ਼ਾਦਤ ਨਹੀਂ ਗੁਰਦੁਆਰੇ ਜਾਣ ਦੀ ਆਜ਼ਾਦਤ ਨਹੀਂ ਜੋ ਸਾਡੇ ਬਹੁਤ ਹੀ ਪਿਆਰੇ ਪੱਪੂ ਜੀ ਨੇ ਗੱਲ ਕਹੀ ਹੈ ਰਾਹੁਲ ਗਾਂਧੀ ਜੀ ਨੇ ਜੇ ਇਹ ਗੱਲ ਹੈ ਤਾਂ ਤੁਸੀਂ ਮੈਂ ਤੁਹਾਨੂੰ ਚੈਲੰਜ ਕਰਦਾ ਤੁਸੀਂ ਆ ਕੇ মিডিਆ ਤੇ ਕਹੋ ਤੁਹਾਡੀ ਗੱਲ ਮੈਂ ਮੰਨ ਜੂਗਾ ਤੁਸੀਂ ਚਿੱਠੀ ਲਿਖ ਕੇ ਖੜਗੇ ਸਾਹਿਬ ਟੋਟਲ ਇਸ ਗੱਲ ਨੂੰ ਕੋਸ਼ਿਸ਼ ਕੀਤੀ ਆ ਬਦਲਣ ਦੀ ਕੋਸ਼ਿਸ਼ ਕੀਤੀ ਆ ਬੀਜੇਪੀ ਦੇ ਵੱਲ ਨੂੰ ਪਾਉਣ ਦੀ ਨਹੀਂ ਹੋਣੀ ਕੋਸ਼ਿਸ਼ ਇਹ ਕਿਉਂਕਿ ਜਿਹੜਾ ਪੱਤਰਕਾਰ ਕਮਲ ਜੀ ਉੱਥੇ ਉਹ ਪੱਤਰਕਾਰ ਜਾਂ ਹੋਰ ਮੇਰੇ ਸਾਰੇ মিডিਆ ਦੇ ਭਰਾ ਬੈਠੇ ਆ ਜਿਹੜਾ ਇਸੇ ਤਰੀਕੇ ਨਾਲ ਉਹ ਇੱਕ ਪੱਤਰਕਾਰ ਭਰਾ ਵੀਰ ਮੇਰਾ ਬੈਠਾ ਸੀ ਜਿਨੇ ਆ ਕੇ ਇਹ ਗੱਲ ਕਹੀ ਕਿਉਂਕਿ ਉਹਨੂੰ ਤਾਂ ਪਤਾ ਹੀ ਨਹੀਂ ਰਾਹੁਲ ਗਾਂਧੀ ਨੂੰ ਵੀ ਇਹ ਕੋਈ ਮੇਰਾ ਪਾਰਟੀ ਦਾ ਵਰਕਰ ਆ ਜਾਂ ਮੇਰਾ ਜਿਹੜਾ ਜਿਹੜੀ ਇਹਨਾਂ ਦੀ ਬਾਹਰ ਦੀ ਕਾਂਗਰਸ ਪਾਰਟੀ ਆ ਉਹਨਾਂ ਦੇ ਵਿੱਚੋਂ ਆ ਜਾਂ ਇਹ ਮੀਡੀਆ ਵਾਲਾ ਉਹ ਵਿਚਾਰੇ ਨੂੰ ਉਹ ਕੁਐਸਚਨ ਕਰਨ ਆਇਆ ਉਹ ਇਹਨਾਂ ਨੇ ਉਹਨੂੰ ਪੁੱਛ ਲਿਆ ਵੀ 10 ਵੀ ਤੇਰਾ ਨੌਂ ਕਿਉਂ ਉਹਨੇ ਨੌਂ ਦੱਸਤਾ ਤੇ ਉਹਨੇ ਬਾਅਦ ਦੇ ਵਿੱਚ ਬਾਹਰ ਆ ਕੇ ਸਾਰੇ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਨੂੰ ਕਿਹਾ ਵੀ ਭਾਈ ਸਾਹਿਬ ਰਾਹੁਲ ਗਾਂਧੀ ਨੇ ਮੀਰਾ ਨਾਂ ਲੈ ਕੇ ਕਿਹਾ ਤੇ ਮੈਂ ਇਹ ਗੱਲ ਕਹਿਣਾ ਬਿਲਕੁਲ ਗਲਤ ਕਹੀ ਹੈ ਸਾਨੂੰ ਮੈਨੂੰ ਅੱਜ ਤੱਕ ਕਿਸੇ ਵੀ ਪੰਦੇਸ਼ ਦੇ ਵਿੱਚ ਨਾ ਕੜਾ ਨਾ ਪਾਗ ਨਾ ਗੁਰਦੁਆਰੇ ਜਾਣ ਨੂੰ ਰੋਕਿਆ ਉਹਨੇ ਆ ਆ ਕੇ ਗੱਲ ਕਹੀ ਤੇ ਹੁਣ ਰਾਹੁਲ ਗਾਂਧੀ ਦੇਸ਼ਪਰਤੀ ਆਏ ਨੇ ਹੁਣ ਉਹਨੂੰ ਪਹਿਲਾਂ ਉਹਨਾਂ ਨੂੰ ਉਹਨਾਂ ਦਾ ਬਚਾਅ ਕੀਤਾ ਜਾਂਦਾ ਏ ਮੈਂ ਇੱਕ ਗੱਲ ਕਹਿਣਾ ਇਹ ਤੀਜੀ ਪੀੜੀ ਆ ਇਹ ਤੀਜੀ ਪੀੜੀ ਆ ਮੈਂ ਕੱਲੇ ਕੱਲੇ ਪਿੰਡ ਜਾ ਕੇ ਪੰਜਾਬ ਚ ਜਾ ਕੇ ਇਕ ਇਕ ਲੇ ਲੇ ਘਰੇ ਜਾ ਕੇ ਇਹ ਗੱਲ ਕਹੂੰਗਾ ਇਹ ਛੜੇੰਤਰ ਨਹੀਂਗਾ ਤੁਸੀਂ ਕਹਿੰਦੇ ਹੋ ਟੈਰਰਿਸਟ ਨਾ ਕਹੋ ਇਹਨੂੰ ਟੈਰਰਿਸਟ ਦਾ ਫੇਰ 4 2 10 ਬੰਦੇ ਮਾਰੂਗਾ ਪਰ ਇਹ ਪਰਿਵਾਰ ਸਿੱਖਾਂ ਨੂੰ ਪਹਿਲਾਂ ਇੰਦਰਾ ਗਾਂਧੀ ਜੀ ਨੇ ਕਿਸ ਤਰੀਕੇ ਨਾਲ ਪਿੰਡਰਾ ਆਲਾ ਸਾਹਿਬ ਨੂੰ ਇੱਕ ਟਰੈਪ ਚ ਬੁਣ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਮੈਂ ਕਹਿੰਦਾ ਸ਼ਿਕਾਰ ਕੀਤਾ ਸ਼ਿਕਾਰ ਕੀਤਾ ਕੋ ਕੋ ਕੇ ਮਾਰੇ ਬੱਚਿਆਂ ਤੋਂ ਲੈ ਕੇ ਪ੍ਰੈਗਨੈਂਟ ਲੇਡੀਆਂ ਤੋਂ ਲੈ ਕੇ ਉਹ ਗੁਰਦੁਆਰੇ 'ਚ ਜਿਉਂ ਮਾਰਨਾ ਸੀ ਬਾਹਰ ਮਾਰ ਦਿੰਦੇ ਗੁਰਦੁਆਰੇ 'ਚ ਜਾਣ ਕੇ ਟੈਂਕ ਮਾਰ ਮਾਰ ਗੋਲੇ ਭੰਨੇ ਤੇ ਉੱਥੇ ਸਾਡੇ ਜਿਉਂਦੇ ਗੁਰੂ ਲਿਵਿੰਗ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਵਿੱਚ ਗੋਲੀਆਂ ਮਾਰੀਆਂ ਭੂਇਂਦਰਾ ਗਾਂਧੀ ਜਿਹਦਾ ਫਿਰ ਵੀ ਜਿਹੜਾ ਇਹ ਉਹ ਢੇਡਣੀ ਭਰਿਆ ਖੂਨ ਨਾਲ ਜਦੋਂ ਉੱਥੋਂ ਨਦੀਆਂ ਵਹਿ ਰਹੀਆਂ ਸੀ ਖੂਨ ਦੀਆਂ ਚੀਕਾਂ ਕੁਲਹਾੜ ਫੋਰਿਆ ਸੀ ਤੇ ਸਾਰੇ ਪੰਜਾਬ ਨੂੰ ਦੇਸ਼ ਤੋਂ ਕੱਟਤਾ ਤੇ ਉਸ ਵੇਲੇ ਉਦੋਂ ਬਾਅਦ ਤੁਹਾਡੇ ਪਿਤਾ ਜੀ ਰਜੀਵ ਗਾਂਧੀ ਜੀ ਆਗੇ ਜਿਨ੍ਹਾਂ ਨੇ ਇਹ ਗੱਲ ਕਹੀ ਵੀ ਹੁਣ ਬੜਾ ਦਰਖਤ ਡਿੱਗ ਗਿਆ ਹੁਣ ਧਰਤੀ ਤਾਂ ਹਿੱਲੂਗੀ ਤੇ ਧਰਤੀ ਹਿਲਾਉਣ ਚ ਤੁਹਾਡੇ ਹਜ਼ਾਰਾਂ ਬੰਦੇ ਜਿਹੜੇ ਬੜੇ ਤੋਂ ਬੜੇ ਗੈਂਗਸਟਰ ਮੈਂ ਇਹ ਕਹੂੰਗਾ ਜੜੇ ਤੋਂ ਘੜੇ ਗੁੰਡੇ ਤੁਹਾਡੇ ਕੋਈ ਨਾਰਥ ਇੰਡੀਆ ਦਾ ਐਸਾ ਸ਼ਹਿਰ ਨਹੀਂ ਜਿੱਥੇ ਰਜੀਵ ਗਾਂਧੀ ਨੇ ਸਿੱਖਾਂ ਨੂੰ ਚਾਹੇ ਉਹਨਾਂ ਦੇ ਗਲਾਂ 'ਚ ਟੈਰ ਪਾ ਕੇ ਚਾਹੇ ਉਬਲਦਿਆਂ ਜੇਗਾ 'ਚ ਚਾਹੇ ਉਹਨਾਂ ਨੂੰ ਆ ਪੱਠੀਆਂ 'ਚ ਸਿੱਖ ਸਿੱਟ ਨਹੀਂ ਸਾੜਿਆ ਕੋਈ ਇਹੋ ਜਿਹਾ ਸ਼ਹਿਰ ਨਹੀਂ ਇਹ ਰਜੀਵ ਗਾਂਧੀ ਜੀ ਨੇ ਦਿੱਲੀ ਦੀਆਂ ਸੜਕਾਂ 'ਚ 50-50 ਟਰੱਕਾਂ ਦੇ ਵਿੱਚ ਦੁਕਾਨਾਂ ਫੈਕਟਰੀਆਂ ਕਾਰੋਬਾਰ ਸਿੱਖਾਂ ਦੇ ਸਾੜੇ ਉਹ ਤਾਂ ਫੋਟੋਆਂ ਦ੍ਰਿਸ਼ ਥਾਰਿਆਂ ਦੇ ਮੂਰੇ ਪਰਚੇ ਚੱਲ ਰਹੇ ਅੱਜ ਤੁਹਾਡੇ بڑے ਲੀਡਰਾਂ ਤੇ ਮਰਡਰ ਦੇ ਕੇਸ ਚੱਲ ਰਹੇ ਆ ਸੱਜਣ ਕਮਾਲ ਜੀਲ ਚਾ ਦੂਜਿਆ ਟਾਈਟਲਰ ਜਾਣ ਵਾਲਾ ਏ ਤੇ ਉਹ ਦੱਸਣਗੇ ਫਿਰ ਗੱਲਾਂ ਵੀ ਕਿਹਨੇ ਸਾਥੋਂ ਇੱਕ ਕਰਵਾਈਆਂ ਸਾਰੀਆਂ ਕਮਲਨਾਥ ਥਰਗਿਆਂ ਨੂੰ ਫੜਨਾ ਚਾਹੀਦਾ ਉਹਦੇ ਨਾਲ ਕੀ ਹੋਇਆ ਫਿਰ ਪੰਜਾਬ 'ਚ ਅੱਗ ਲੱਗੀ ਟੈਰਰਿਜ਼ਮ ਆ ਗਿਆ ਟੈਰਰਿਜ਼ਮ ਜਦੋਂ ਆ ਗਿਆ ਉੱਥੋਂ ਉੱਥੇ ਦੇ ਹਿੰਦੂ ਲੱਭ ਲੱਭ ਉਹਨਾਂ ਨੂੰ ਮਾਰਨ ਲੱਗੇ ਉਹਨਾਂ ਨੂੰ ਮਾਰਿਆ ਗਿਆ ਉਸ ਤੋਂ ਬਾਅਦ ਹਿੰਦੂ ਪਰਿਵਾਰਾਂ ਨੂੰ ਛੱਡਣਾ ਪਿਆ ਪੰਜਾਬ 80 ਤੋਂ 92 ਤੱਕ ਪੰਜਾਬ ਛੱਡ ਛਡੋ ਦਿੱਲੀ ਹਰਿਆਣਾ ਰਾਜਸਥਾਨ ਕਿਤੇ ਕਿਤੇ ਵਿਦੇਸ਼ਾਂ 'ਚ ਤੇ ਬਾਕੀ ਜਿਹੜੇ ਸਿੱਖ ਸੀ ਉਹਨਾਂ ਨੂੰ ਥੋੜੇ ਕਰਕੇ ਤੁਸੀਂ ਉਹਨਾਂ ਨੂੰ ਭਜਾਇਆ ਉਹਨਾਂ ਨੂੰ ਛੱਡ ਕੇ ਦੇਸ਼ ਛੱਡ ਕੇ ਪੰਜਾਬ ਆਉਣਾ ਪਿਆ ਇਹ ਤੁਸੀਂ ਹਿੰਦੂ ਸਿੱਖ ਆਪਸ ਵਿੱਚ ਐ ਮਰਵਾਏ 35000 ਲੋਕ ਪੰਜਾਬ ਚ ਕੱਲੇ ਅਤਵਾਦ ਲੜਾਈ ਚ ਚਾਹੇ ਅਤਵਾਦੀ ਸੀ ਹੈ ਤਾਂ ਉਹ ਵੀ ਪੰਜਾਬ ਦੇ ਸਿੱਖ ਸੀ ਪੰਜਾਬੀ ਸੀ ਉਧਰ ਉਹਨਾਂ ਨੇ ਗੋਲੀਆਂ ਤਾਂ ਤੁਸੀਂ ਹਿੰਦੂ ਮਰਵਾਏ ਸਾਡੇ ਪਰਿਵਾਰ ਮਰਵਾਏ ਜੀ ਨਾ ਨਾ ਆ ਕੇ ਸਨਹਾਰ ਬਿਹੰਤ ਸਿੰਘ ਜੀ ਖੜੇ ਹੋਏ ਉਹਨਾਂ ਨੇ ਉਹ ਅਤਵਾਦੀ ਖਤਮ ਕਰਕੇ ਸ਼ਾਂਤੀ ਲਿਆ ਕੇ ਉਹ ਵੀ ਬੰਬ ਨਾਲ ਉੜ ਗਏ ਪਰ ਉਹ ਅੱਗ ਪੰਜਾਬ ਚ ਤੁਸੀਂ ਲਾ ਕੇ ਰੱਖੀ ਜਿਹੜੀ 95 ਠੰਡੀ ਕੀਤੀ ਪੰਜਾਬ ਜਲ ਚੁੱਕਿਆ ਸੀ ਉਹ ਪੰਜਾਬ ਅੱਜ ਤਬਾਹ ਹੋਇਆ ਪਿਆ ਅੱਜ ਅਸੀਂ ਨਸ਼ੇ ਚ ਡੁੱਬ ਗਏ ਅੱਜ ਕਰਜ਼ੇ ਚ ਡੁੱਬ ਗਏ ਕਿਉਂ ਕਿ ਤੁਸੀਂ ਉਹ ਕੰਡੇ ਬੀਜੇ ਹੋਏ ਉਦੋਂ ਸਬਸਟੇਟਾਂ ਅੱਗੇ ਨਿੰਗੀਆਂ ਤੇ ਸਾਡਾ ਪੰਜਾਬ ਜੜਦਾ ਸੀ ਅੱਜ ਉਹ ਅਸੀਂ ਦੁਬਾਰਾ ਪੰਜਾਬ ਨੂੰ ਬਰਾਬਰ ਉਸ ਦੌੜ ਚ ਇੰਨਾ ਪਿੱਛੇ ਰਹਿ ਗਏ ਪੰਜਾਬ ਬਰਾਬਰ ਨਹੀਂ ਆ ਰਿਹਾ ਹੁਣ ਤੁਸੀਂ ਦੇਖਿਆ ਵੀ ਮੈਂ ਤੁਸੀਂ ਐਲੋਪੀ ਹੋਂ ਐਲੋਪੀ ਤੁਸੀਂ ਕਿੱਥੇ ਹੋ ਕਦੇ ਤੁਸੀਂ ਕਿਹੜੀ ਕਾਸਟ ਦੀ ਗੱਲ ਕਰਦੇ ਹੋ ਬਰਾਦਰੀ ਦੀ ਕਰਦੇ ਹੋ ਕਦੇ ਤੁਸੀਂ OBC ਦੀ ਕਰਦੇ ਹੋ ਕਦੇ ਮੁਸਲਮਾਨਾਂ ਦੀ ਕਰਦੇ ਹੋ ਹੁਣ ਤੁਸੀਂ ਸਿੱਖਾਂ ਤੇ ਆ ਗਏ ਤੁਸੀਂ LOP ਨਹੀਂਗੇ ਦੀ ਆਪਰੇਸ਼ਨ ਪਾਰਟੀ ਦੇ ਲੀਡਰ ਨਹੀਂਗੇ ਤੁਸੀਂ ਤਾਂ ਸਿਰਫ ਇਹ ਟੁਕੜੇ ਟੁਕੜੇ ਗੈਂਗ ਦੇ ਮੈਂਬਰ ਹੋ ਵਾਕਈ ਟੁਕੜੇ ਟੁਕੜੇ ਗੈਂਗ ਦੇ ਮੈਂਬਰ ਹੋ ਜਿਸ ਤਰੀਕੇ ਨਾਲ ਰਾਹੁਲ ਗਾਂਧੀ ਪੱਪੂ ਜੀ ਤੁਸੀਂ ਲੱਗੇ ਹੋ ਹੁਣ ਤੁਸੀਂ ਸਿੱਖਾਂ ਨੂੰ ਕਿਉਂਕਿ ਨਵੀਂ ਜਨਰੇਸ਼ਨ ਆ ਬਾਹਰ ਬੈਠਿਆ ਲੋਕ ਸਾਰੇ ਹਿੰਦੁਸਤਾਨ ਚ ਬੈਠੇ ਉਹਨਾਂ ਚ ਤੁਸੀਂ ਇਹ ਜ਼ਹਿਰ ਬੀਜਣ ਦੀ ਕੋਸ਼ਿਸ਼ ਕੀਤੀ ਵੀ ਸਿੱਖਾਂ ਨੂੰ ਕੜਾ ਪਾਉਣੋਂ ਰੋਕਿਆ ਜਾ ਰਿਹਾ ਹੈ ਮੋਦੀ ਸਰਕਾਰ ਚ ਪੱਗ ਮੰਨਣੋਂ ਰੋਕਿਆ ਜਾ ਰਿਹਾ ਉਹਨਾਂ ਨੂੰ ਗੁਰਦੁਆਰੇ ਨਹੀਂ ਜਾਣ ਦਿੱਤਾ ਜਾ ਰਿਹਾ ਤੁਸੀਂ ਗੱਲ ਕਰੋਗੇ ਗੁਰਦੁਆਰਾ ਤਾਂ ਜਿਹੜੀ ਸਾਰੀ ਅਸੀਂ ਅਰਦਾਸ ਕਰਦੇ ਆਂ ਵੀ ਸਾਡੇ ਵਿਚਨੇ ਗੁਰੂ ਧਾਮ ਉਹ ਮੋਦੀ ਜੀ ਦੀ ਗੁਰੂ ਜੀ ਵਿਸ਼ੇਸ਼ ਮਾਦ ਮੋਦੀ ਦੇ ਰਾਜ ਚ ਕਰਤਾਰਪੁਰ ਸਾਹਿਬ ਕੋਰੀਡੋਰ ਪਾਕਿਸਤਾਨ ਚ ਉਹ ਖੁੱਲ੍ਹਿਆ ਹੈ ਅੱਜ ਅਸੀਂ ਉਸ ਗੁਰਦੁਆਰੇ ਵੀ ਜਾ ਸਕਦੇ ਆਂ ਤੇ ਗੱਲ ਹੀ ਸਭ ਛੱਡੋ ਤੁਸੀਂ ਸਿੱਖ ਮਨਮੋਹਨ ਸਿੰਘ ਜੀ ਨੂੰ ਪਿੰਜਰੇ ਦਾ ਇੱਕ ਤੋਤਾ ਬਣਾਇਆ ਹੋਇਆ ਸੀ ਜਦੋਂ ਸੀਮਨ ਮਨਮੋਹਨ ਸਿੰਘ ਜੀ ਉਹਨਾਂ ਦੇ ਪਾਸ ਕੀਤੇ ਆਰਡੀਨੈਂਸ ਬਿੱਲ ਤੁਸੀਂ ਰਾਉਜੀ ਆ ਕੇ ਪੱਪੂ ਜੀ ਪਾੜ ਦਿੰਦੇ ਸੀ ਇਹ ਇੱਜ਼ਤ ਕਰਦੇ ਸੀ ਸਿੱਖ ਦੀ ਜਦੋਂ ਸਿੱਖ ਰਾਸ਼ਟਰਪਤੀ ਸੀ ਉਹਦੀਆਂ ਤੁਸੀਂ ਤਾਰਾਂ ਕੱਟਦੀਆਂ ਸੀ ਵੀ ਇਹ ਕਿਤੇ ਬਾਹਰ ਫੌਜ ਨੂੰ ਆਰਡਰ ਕਰਕੇ ਸਿੱਖਾਂ ਨੂੰ ਬਚਾ ਨਾ ਸਕਣ 84 ਇਹ ਉਹਨਾਂ ਨੂੰ ਅੰਦਰਵਾੜ ਕੇ ਤੁਸੀਂ ਰਾਸ਼ਟਰਪਤੀ ਭਵਨ ਚ ਬੰਦ ਕਰ ਦਿੱਤਾ ਸੀ ਤੇ ਹੁਣ ਤੁਸੀਂ ਅਸੀਂ ਇਹ ਦੁਬਾਰਾ ਕੱਲੇ ਕੱਲੇ ਪਿੰਡ ਕੱਲੇ ਕੱਲੇ ਸ਼ਹਿਰ ਕੱਲੇ ਕੱਲੇ ਸਿੱਖ ਪੰਤੇ ਪੰਜਾਬੀ ਨੂੰ ਬਾਹਰ ਵੀ ਦੱਸਾਂਗੇ ਜਾ ਕੇ ਵੀ ਇਹ ਛੇੜੇੰਤਰ ਇਹ ਬੋਲਿਆ ਕਿਉਂ ਅਮਰੀਕਾ ਜਾ ਕੇ ਇਹਦੇ ਪਿੱਛੇ ਕਾਰਨ ਕੀ ਆ ਵੀ ਮੈਂ ਸੱਤਾ 'ਚ ਨਹੀਂ ਆ ਰਿਹਾ ਕਿਸ ਤਰੀਕੇ ਨਾਲ ਮੈਂ ਇੱਕ ਇੱਕ ਐਸੀ ਕੌਮਾਂ ਇੱਕ ਐਸੀ ਮਾਰਸ਼ਲ ਕੌਮਾਂ ਵੀ ਇਹਨਾਂ ਦੇ ਮੈਂ ਭਰਮ ਭਲੇਖੇ ਪਾਵਾ ਇਹਨਾਂ ਤੋਂ ਟ੍ਰਿਗਰ ਕਰਾਵਾ ਕੱਲ ਨੂੰ ਹਿੰਦੂ ਸਿੱਖ ਆਪਸ ਵਿੱਚ ਮੈਂ ਲੜਾਵਾ ਤੇ ਉਸ ਤੋਂ ਬਾਅਦ ਜਿਹੜੀ ਹੈ ਮੇਰੀ ਰਾਜਨੀਤੀ ਚੱਲੇ ਇਸ ਕਰਕੇ ਤੁਸੀਂ ਇਹ ਗੱਲ ਖੇਲ ਕੇ ਆਏ ਹੋ ਇਹ ਛੋਟੀ ਗੱਲ ਨਹੀਂ ਗਈ ਇਹ ਬੜੀ ਡੂੰਗੀ ਗੱਲ ਆ ਮੈਂ ਐਜ਼ ਇੱਕ ਪੰਜਾਬੀ ਸਿੱਖ ਕਰ ਰਿਹਾ ਜੇ ਅੱਜ ਪੰਜਾਬ ਦੇ ਇੱਕ ਕਾਂਗਰਸੀ ਨੇ ਕਾਂਗਰਸੀ ਕਹਦੇ ਕੋਈ ਕਾਂਗਰਸ ਇਹ ਕਹਦੇ ਕੋਈ ਮੈਨੂੰ ਗੁਰਦੁਆਰੇ ਜਾਣੋਂ ਰੋਕਿਆ ਜਾ ਰਿਹਾ। ਕਹਦੇ ਕੋਈ ਦਿੱਲੀ ਦਾ ਹੀ ਆਕੇ ਮੈਨੂੰ ਪੱਗ ਬੰਨਣੋਂ ਰੋਕਿਆ ਜਾ ਰਿਹਾ, ਮੈਨੂੰ ਗੁਰਦੁਆਰੇ ਨਹੀਂ ਜਾਣ ਦਿੱਤਾ ਜਾ ਰਿਹਾ। ਉਹ ਗੁਰਦੁਆਰਾ ਤਾਂ ਸਭ ਲਈ ਖੁੱਲੇ ਖੁੱਲੇ ਆ, ਉੱਥੇ ਤਾਂ ਸਿੱਖ ਨੂੰ ਤਾਂ ਰੁਕਣਾ ਹੀ ਕਿਸੇ ਨੇ ਕੀ। ਇਸ ਕਰਕੇ ਸ਼ਰਮ ਆਲੀ ਆ। ਇਹ ਜਿਹੜੀ ਮੈਂ ਫੇਰ ਇੱਕ ਵਾਰ ਅੱਜ ਮੈਂ ਜਵਾਬ ਦੇ ਰਿਹਾ ਖੜਗੇ ਸਾਹਿਬ। ਖੜਗੇ ਸਾਹਿਬ ਤੁਸੀਂ ਮੈਂ ਮੰਨਦਾ ਤੁਸੀਂ ਨੌਕਰੀ ਕਰ ਰਹੇ ਹੋ। ਗਾਂਧੀ ਫੈਮਿਲੀ ਦੀ ਨੌਕਰੀ ਕਰ ਰਹੇ ਹੋ ਪਰ ਉੱਥੇ ਤੱਕ ਉਸ ਹੱਦ ਤੱਕ ਹੀ ਕਰੋ ਜਿੱਥੇ ਤੱਕ ਤੁਸੀਂ ਉਹਨਾਂ ਨੂੰ ਡਿਫੈਂਡ ਕਰ ਸਕੋ ਜਾਂ ਦੋ ਗੱਲਾਂ ਕਰੋ ਇਹ ਚਿੱਠੀ 'ਚ ਮੈਂ ਵੀ ਤੁਹਾਨੂੰ ਮੈਂ ਉੱਤ ਪਰ ਮੀਡੀਆ 'ਚ ਪੁੱਛਣਾ ਚਾਹੁੰਨਾ ਤੁਸੀਂ ਚਿੱਠੀ ਲਿਖੀ ਆ ਮੋਦੀ ਜੀ ਨੂੰ ਪਰ ਤੁਸੀਂ ਵੀ ਜ਼ਰੂਰ ਜਵਾਬ ਦੇ ਦਿਓ ਵੀ ਜੋ ਰਾਹੁਲ ਗਾਂਧੀ ਨੇ ਕਿਹਾ ਉਹ ਸਿੱਖਾਂ ਨਾਲ ਹੋ ਰਿਹਾ ਜਾਂ ਨਹੀਂ ਹੋ ਰਿਹਾ ਤੁਸੀਂ ਇਹ ਕਹਿ ਦਿਓ ਦੂਜੀ ਗੱਲ ਤੁਸੀਂ ਕੋਈ ਵੀ ਸਿੱਖ ਮੂਰੇ ਖੜਾ ਕਰੋ ਜਿਹਨੂੰ ਗੁਰਦੁਆਰੇ ਜਾਣੋ ਦਾੜੀ ਬੰਨ੍ਹਣੋ ਕੜਾ ਬੰਨ੍ਹਣੋ ਕਿਸੇ ਨੂੰ ਵੀ ਰੋਕਿਆ ਹੋਵੇ ਤਾਂ ਮੈਂ ਥੋੜੀ ਬਤ ਜਿਹੜੀ ਮੈਂ ਸਮਝੂਗਾ ਵੀ ਤੁਸੀਂ ਅੱਜ ਵੀ ਆਪਣੀ ਸੀਨੀਅਰਟੀ ਆ ਆਪਣੀ ਜਿਹੜੀ ਤੁਹਾਡੇ ਕੋਲ ਅਹੁਦਾ ਹੈ ਉਹਦੀ ਗਰਮਾਹ ਬਚੀ ਆ ਨਹੀਂ ਇਹ ਸਮਝਾਂਗੇ ਵੀ ਟੋਟਲ ਜੋ ਰਬੜ ਸਟੈਂਪ ਜੋ ਬੱਪੂ ਨੇ ਦਿੱਤਾ ਤੇ ਉਹ ਆਪਾਂ ਕਰ ਰਹੇ ਆ ਉਹ ਠੀਕ ਆ ਦੁਨੀਆ ਨੂੰ ਪਤਾ ਹੀ ਆ ਪਰ ਥੋੜਾ ਜਿਹਾ ਦਿਖਾਓ ਵੀ ਰੀੜ ਦੀ ਹੱਡੀ ਮੇਰੇ 'ਚ ਵੀ ਹੈਗੀ ਆ ਇਸ ਕਰਕੇ ਸਿੱਖਾਂ ਨੂੰ ਬਦਨਾਮ ਨਾ ਕਰੋ ਸਿੱਖਾਂ ਤੋਂ ਇਹੋ ਜਿਹਾ ਕੰਮ ਕਰਾਉਣ ਦੀ ਕੋਸ਼ਿਸ਼ ਨਾ ਕਰੋ ਸਿੱਖਾਂ ਨੂੰ ਮੈਂ ਅਪੀਲ ਕਰਦਾ ਵੀ ਇਹ ਜੋ ਕਿਹਾ ਹੈ راہਲ ਗਾਂਧੀ ਨੇ ਇਹ ਸਿਰਫ ਤੇ ਸਿਰਫ ਆਪਾਂ ਨੂੰ ਇਸ ਦੇਸ਼ ਚ ਵਰਤਨ ਦੀ ਅੱਗ ਲਾ ਕੇ ਤੋੜਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਕਤਲਗਾਰਤ ਸਿੱਖਾਂ ਦਾ ਦੁਬਾਰਾ ਹੋਵੇ ਤੇ ਅਸੀਂ ਉਸ ਕਤਲਗਾਰਤ ਤੇ ਸਿੱਖਾਂ ਦੇ ਤੇ ਨੱਚ ਕੇ ਰਾਜ ਕਰੀਏ ਉਹ ਹੋਣ ਨਹੀਂ ਦੇਣਾ ਇਹ ਕਾਂਗਰਸ ਦੇ ਜਿਹੜੇ ਸਿੱਖ ਲੀਡਰ ਨੇ ਉਹ ਵੀ ਨੂਰੇ ਆ ਕੇ ਕਹਿ ਦੇਣ ਵੀ ਇਹ ਗੱਲ ਜਿ ਰਾਹੁਲ ਗਾਂਧੀ ਨੇ ਸੱਚ ਆ ਜਾਂ ਝੂਠ ਆ ਕਹਿਣਾ ਚਾਹੀਦਾ ਨਹੀਂ ਉਹਨਾਂ ਚ ਵੀ ਮੈਂ ਸਮਝੂਗਾ ਬਿਲਕੁਲ ਉਹਨਾਂ ਚ ਜਾਣਨੀਗੀ ਉਹ ਰੀਡ ਦੀ ਹੱਡੀ ਨਹੀਂ ਉਹਨਾਂ ਦੀ ਉਹ ਬਿਲਕੁਲ ਮਤਲਬ ਮੈਂ ਸਮਝਦਾ ਆਪਣੇ ਧੰਮ ਦੀ ਸਿਆਸਤ ਨਹੀਂ ਕਰਦੇ ਉਹ ਸਿਰਫ ਰਾਹੁਲ ਗਾਂਧੀ ਤੇ ਇਹਨਾਂ ਦੇ ਟੁਕੜਿਆਂ ਵਾਲੀ ਸਿਆਸਤ ਕਰਦੇ ਹੈ ਉਸੇ ਕਈ ਨਾ ਕਈ ਰਾਜਨੀਤੀ ਦਾ ਪਤਨ ਹੋ ਰਹਾ ਹੈ ਇਸ ਕੋ ਲੈ ਕੇ ਕੀ ਕਹਿੰਗੇ ਦੇਖੋ ਗੱਲ ਇਹ ਹੈ ਵੀ ਖੜਗੇ ਸਾਹਿਬ ਕੀ ਕਰਨ ਵਿਚਾਰੇ ਪਾਰਟੀ ਦੇ ਪ੍ਰਧਾਨ ਨੇ ਪੱਪੂ ਜੀ ਨੂੰ ਡਿਫੈਂਡ ਕਰਨਾ ਪੈਂਦਾ ਬਾਰ-ਬਾਰ ਕੀ ਕਰਨ ਹੋਰ ਵਿਚਾਰੇ ਪਹਿਲਾਂ ਨਹੀਂ ਬੋਲੇ ਸੀ ਜਦੋਂ ਕੱਲ ਉਤਰੇ ਆ ਰਾਹੁਲ ਗਾਂਧੀ ਜੀ ਐਲਾਸ ਪੱਪੂ ਜੀ ਤੇ ਜਦੋਂ ਆ ਕੇ ਉਹਨਾਂ ਨੇ ਇਹ ਵਾਰਨਿੰਗ ਜਾਰੀ ਕਰਤੀ ਹੁਣ ਮੈਨੂੰ ਮੈਂ ਇਹ ਤੁਹਾਡੇ ਰਾਹੀਂ ਪੁੱਛਣਾ ਚਾਹਨਾ ਸਾਡੇ ਸਤਕਾਰਯੋਗ ਜਿਹੜੇ ਬਹੁਤ ਸੀਨੀਅਰ ਦੇਸ਼ ਦੇ ਲੀਡਰਾਂ ਚੋਂ ਇੱਕ ਨੇ ਖੜਗੇ ਸਾਹਿਬ ਖੜਗੇ ਸਾਹਿਬ ਆਪਣੇ ਦਿਲ ਤੇ ਹੱਥਰ ਕੇ ਜਾਂ ਚਲੋ ਆਇਆ ਕਰੋ ਕਿਸੇ ਕਾਂਗਰਸੀ ਨੂੰ ਜਿਹੜਾ ਕੋਈ ਸਿੱਖ ਕਾਂਗਰਸੀ ਆ ਜਾਂ ਪੰਜਾਬੀ ਜਾਂ ਜਿਹੜੇ ਨੇ ਵੀ ਕੜਾ ਪਾਉਂਦਾ ਹੈ ਕੋਈ ਤੁਸੀਂ ਕਿਸੇ ਵੀ ਮੈਂ ਇੱਕ ਪਹਿਲਾਂ ਮੈਂ ਇਹ ਗੱਲ ਸਪਸ਼ਟ ਕਰਦਾ ਮੈਂ ਐਜ਼ ਏ ਨਾ ਮੰਤਰੀ ਗੱਲ ਕਰ ਰਿਹਾ ਨਾ ਮੈਂ ਐਜ਼ ਏ ਭਾਜਪਾ ਦਾ ਮੈਂਬਰ ਗੱਲ ਕਰ ਰਿਹਾ ਨਾ ਮੈਂ ਕੋਈ ਪੋਲਿਟੀਕਲ ਤੌਰ ਤੇ ਗੱਲ ਕਰ ਰਿਹਾ ਮੈਂ ਗੱਲ ਅੱਜ ਜੇ ਕਰ ਰਿਹਾ ਐਜ਼ ਏ ਇੱਕ ਪੰਜਾਬੀ ਤੇ ਸਿੱਖ ਹੋਣ ਨਾਤੇ ਗੱਲ ਕਰ ਰਹੇ ਆ ਮੈਂ ਉਹ ਦਰਦ ਬਿਆਨ ਕਰਨ ਲੱਗਿਆ ਕਿਉਂਕਿ ਅਸੀਂ ਇਸ ਬਹੁਤ ਸਹਿ ਲਿਆ ਯਾਰ ਅਸੀਂ ਬਹੁਤ ਬਹੁਤ ਅਸੀਂ ਔਖੇ ਆ ਸਾਨੂੰ ਪਤਾ ਸਾਡੇ ਪੰਜਾਬ ਚ ਕੀ ਹਾਲਾਤ ਨੇ ਬਣੇ ਹੋਏ ਕਿਸ ਕਠਿਨਾਈਆਂ ਚੋਂ ਅਸੀਂ ਪੰਜਾਬ ਲੰਘ ਰਿਹਾਏ ਯਾਰ ਰੱਬ ਦੇ ਵਾਸਤੇ ਸਾਨੂੰ ਸਾਨੂੰ ਰਹਿਣ ਦੋ ਸਾਨੂੰ ਆਪਣੇ ਆਪਣੇ ਸਾਨੂੰ ਰਹਿਮ ਕਰੋ ਸਾਡੇ ਤੇ ਤੇ ਖੜਗੇ ਸਾਹਿਬ ਤੁਸੀਂ ਇਹ ਦੱਸੋ ਵੀ ਕੋਈ ਤੁਹਾਨੂੰ ਸਿੱਖ ਆ ਕੇ ਕੈਦਵੇ ਜਾਂ ਤੁਸੀਂ ਮੂਰੇ মিডিਆ ਦੇ ਲੈ ਆਓ ਜੇ ਤੁਸੀਂ ਕਹਿ ਦਿਓ ਆਪ ਤਾਂ ਵੀ ਮੰਨ ਜਾਾਂਗੇ ਵੀ ਹਾਂ ਦੇਸ਼ ਦੇ ਵਿੱਚ ਸਿੱਖਾਂ ਦੀਆਂ ਪੱਗਾਂ ਨੂੰ ਆਜ਼ਾਦਤ ਨਹੀਂ ਬੰਨਣ ਦੀ ਕੜਾ ਬੰਨ ਪਾਉਣ ਦੀ ਆਜ਼ਾਦਤ ਨਹੀਂ ਗੁਰਦੁਆਰੇ ਜਾਣ ਦੀ ਆਜ਼ਾਦਤ ਨਹੀਂ ਜੋ ਸਾਡੇ ਬਹੁਤ ਹੀ ਪਿਆਰੇ ਪਪੂ ਜੀ ਨੇ ਗੱਲ ਕਹੀ ਆ ਰਾਹੁਲ ਗਾਂਧੀ ਜੀ ਨੇ ਜੇ ਇਹ ਗੱਲ ਹੈ ਤਾਂ ਤੁਸੀਂ ਮੈਂ ਤੁਹਾਨੂੰ ਚੈਲੰਜ ਕਰਦਾ ਤੁਸੀਂ ਆ ਕੇ ਮੀਡੀਆ ਤੇ ਕਹੋ ਤੁਹਾਡੀ ਗੱਲ ਮੈਂ ਮੰਨ ਜੂਗਾ ਤੁਸੀਂ ਚਿੱਠੀ ਲਿਖ ਕੇ ਖੜਗੇ ਸਾਹਿਬ ਟੋਟਲ ਇਸ ਗੱਲ ਨੂੰ ਕੋਸ਼ਿਸ਼ ਕੀਤੀ ਹੈ ਬਦਲਣ ਦੀ ਕੋਸ਼ਿਸ਼ ਕੀਤੀ ਹੈ ਬੀਜੇਪੀ ਦੇ ਵੱਲ ਨੂੰ ਪਾਉਣ ਦੀ ਨਹੀਂ ਹੋਣੀ ਕੋਸ਼ਿਸ਼ ਇਹ ਕਿਉਂਕਿ ਜਿਹੜਾ ਪੱਤਰਕਾਰ ਕਮਲ ਜੀ ਉੱਥੇ ਉਹ ਪੱਤਰਕਾਰ ਜਾਂ ਹੋਰ ਮੇਰੇ ਸਾਰੇ ਮੀਡੀਆ ਦੇ ਭਰਾ ਬੈਠੇ ਆ ਜਿਹੜਾ ਇਸੇ ਤਰੀਕੇ ਨਾਲ ਉਹ ਇੱਕ ਪੱਤਰਕਾਰ ਭਰਾ ਵੀਰ ਮੇਰਾ ਬੈਠਾ ਸੀ ਜਿਨੇ ਆ ਕੇ ਇਹ ਗੱਲ ਕਹੀ ਕਿਉਂਕਿ ਉਹਨੂੰ ਤਾਂ ਪਤਾ ਹੀ ਨਹੀਂ ਰਾਹੁਲ ਗਾਂਧੀ ਨੂੰ ਵੀ ਇਹ ਕੋਈ ਮੇਰਾ ਪਾਰਟੀ ਦਾ ਵਰਕਰ ਆ ਜਾਂ ਮੇਰਾ ਜਿਹੜਾ ਜਿਹੜੀ ਇਹਨਾਂ ਦੀ ਬਾਹਰ ਦੀ ਕਾਂਗਰਸ ਪਾਰਟੀਆ ਉਹਨਾਂ ਦੇ ਵਿੱਚੋਂ ਆ ਜਾਂ ਇਹ ਮੀਡੀਆ ਵਾਲਾ ਉਹ ਵਿਚਾਰੇ ਨੂੰ ਉਹ ਕੁਐਸਚਨ ਕਰਨ ਆਇਆ ਇਹ ਇਹਨਾਂ ਨੇ ਉਹਨੂੰ ਪੁੱਛ ਲਿਆ ਵੀ 10 ਵੀ ਤੇਰਾ ਨੌਂ ਕਿਉਂ ਉਹਨੇ ਨੌਂ ਦੱਸਤਾ ਤੇ ਉਹਨੇ ਬਾਅਦ ਦੇ ਵਿੱਚ ਬਾਹਰ ਆ ਕੇ ਸਾਰੇ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਨੂੰ ਕਿਹਾ ਵੀ ਭਾਈ ਸਾਹਿਬ ਰਾਹੁਲ ਗਾਂਧੀ ਨੇ ਮੇਰਾ ਨਾਂ ਲੈ ਕੇ ਕਿਹਾ ਤੇ ਮੈਂ ਇਹ ਗੱਲ ਕਹਿਣਾ ਬਿਲਕੁਲ ਗਲਤ ਕਹੀ ਹੈ ਸਾਨੂੰ ਮੈਨੂੰ ਅੱਜ ਤੱਕ ਕਿਸੇ ਵੀ ਪੰਦੇਸ਼ ਦੇ ਵਿੱਚ ਨਾ ਕੜਾ ਨਾ ਪਾਗਨਾ ਗੁਰਦੁਆਰੇ ਜਾਣ ਨੂੰ ਰੋਕਿਆ ਉਨੇ ਆਪ ਆ ਕੇ ਗੱਲ ਕਹੀ ਤੇ ਹੁਣ ਰਾਹੁਲ ਗਾਂਧੀ ਦੇਸ਼ਪਰਤੀ ਆਏ ਨੇ ਹੁਣ ਉਹਨੂੰ ਪਹਿਲਾਂ ਉਹਨਾਂ ਨੂੰ ਉਹਨਾਂ ਦਾ ਬਚਾ ਕੀਤਾ ਜਾਂਦਾ ਏ ਮੈਂ ਇੱਕ ਗੱਲ ਕਹਿਣਾ ਇਹ ਤੀਜੀ ਪੀੜੀ ਆ ਇਹ ਤੀਜੀ ਪੀੜੀ ਆ ਮੈਂ ਕੱਲੇ ਕੱਲੇ ਪਿੰਡ ਜਾ ਕੇ ਪੰਜਾਬ 'ਚ ਜਾ ਕੇ ਇੱਕ ਕੱਲੇ ਕੱਲੇ ਘਰੇ ਜਾ ਕੇ ਇਹ ਗੱਲ ਕਹੂੰਗਾ ਇਹ ਛੜਯੰਤਰ ਨਹੀਂਗਾ ਤੁਸੀਂ ਕਹਿੰਦੇ ਹੋ ਟੈਰਰਿਸਟ ਨਾ ਕਹੋ ਇਹਨੂੰ ਟੈਰਰਿਸਟ ਦਾ ਫੇਰ 4 2 10 ਬੰਦੇ ਮਾਰੂਗਾ ਪਰ ਇਹ ਪਰਵਾਰ ਸਿੱਖਾਂ ਨੂੰ ਪਹਿਲਾ ਇੰਦਰਾ ਗਾਂਧੀ ਜੀ ਨੇ ਕਿਸ ਤਰੀਕੇ ਨਾਲ ਪਿੰਡ ਵਾਲਾ ਸਾਹਿਬ ਨੂੰ ਇੱਕ ਟਰੈਪ ਚ ਬੁਣ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਮੈਂ ਕਹਨਾ ਸ਼ਿਕਾਰ ਕੀਤਾ ਸ਼ਿਕਾਰ ਕੀਤਾ ਕੋਕੋ ਕਿ ਮਾਰੇ ਬੱਚਿਆਂ ਤੋਂ ਲੈ ਕੇ ਪ੍ਰੈਗਨੈਂਟ ਲੇਡੀਆਂ ਤੋਂ ਲੈ ਕੇ ਉਹ ਗੁਰਦੁਆਰੇ ਚੋਂ ਮਾਰਨਾ ਸੀ ਬਾਹਰ ਮਾਰ ਦਿੰਦੇ ਗੁਰਦੁਆਰੇ ਚ ਜਾਣ ਕੇ ਟੈਂਕ ਮਾਰ ਮਾਰ ਗੋਲੇ ਪੰਨੇ ਤੇ ਉੱਥੇ ਸਾਡੇ ਜਿਉਂਦੇ ਗੁਰੂ ਲਿਵਿੰਗ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਵਿੱਚ ਗੋਲੀਆਂ ਮਾਰੀਆਂ। ਉਹ ਇੰਦਰਾ ਗਾਂਧੀ ਜੀ ਦਾ ਫਿਰ ਵੀ ਜਿਹੜਾ ਏ ਉਹ ਨੀ ਭਰਿਆ ਖੂਨ ਨਾਲ ਜਦੋਂ ਉੱਥੋਂ ਨਦੀਆਂ ਵਹਿ ਰਹੀਆਂ ਸੀ ਖੂਨ ਦੀਆਂ। ਚੀਕਾਂ, ਕੁਲਹਾੜ ਫੋਰਿਆ ਸੀ। ਤੇ ਸਾਰੇ ਪੰਜਾਬ ਨੂੰ ਦੇਸ਼ ਤੋਂ ਕੱਟਤਾ। ਤੇ ਉਸ ਵੇਲੇ ਉਸ ਤੋਂ ਬਾਅਦ ਤੁਹਾਡੇ ਪਿਤਾ ਜੀ ਰਜੀਵ ਗਾਂਧੀ ਜੀ ਆਗੇ ਜਿਨ੍ਹਾਂ ਨੇ ਇਹ ਗੱਲ ਕਹੀ ਵੀ ਹੁਣ ਬੜਾ ਦਰਖਤ ਡਿੱਗ ਗਿਆ, ਹੁਣ ਧਰਤੀ ਤਾਂ ਹਿੱਲੂਗੀ। ਤੇ ਧਰਤੀ ਹਲਾਉਣ ਚ ਤੁਹਾਡੇ ਹਜ਼ਾਰਾਂ ਬੰਦੇ ਜਿਹੜੇ ਬੜੇ ਤੋਂ ਬੜੇ ਗੈਂਗਸਟਰ ਮੈਂ ਇਹ ਕਹੂੰਗਾ ਜੜੇ ਤੋਂ ਕੜੇ ਗੁੰਡੇ ਤੁਹਾਡੇ ਕੋਈ ਨਾਰਥ ਇੰਡੀਆ ਦਾ ਐਸਾ ਸ਼ਹਿਰ ਨਹੀਂ ਜਿੱਥੇ ਰਜੀਵ ਗਾਂਧੀ ਨੇ ਸਿੱਖਾਂ ਨੂੰ ਚਾਹੇ ਉਹਨਾਂ ਦੇ ਗਲਾਂ 'ਚ ਤੈਰ ਪਾ ਕੇ ਚਾਹੇ ਉਬਲਦਿਆਂ ਜੇਗਾਂ 'ਚ ਚਾਹੇ ਉਹਨਾਂ ਨੂੰ ਆ ਪੱਠੀਆਂ 'ਚ ਸਿੱਟ ਸਿੱਟ ਨਹੀਂ ਸਾੜਿਆ ਕੋਈ ਇਹੋ ਜਿਹਾ ਸ਼ਹਿਰ ਨਹੀਂ